ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕੀ ਤੁਸੀਂ ਜਾਣਦੇ ਹੋ ਬੀੜ ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ ਕੀ ਆ? ਇੱਥੇ ਸਾਲਾਨਾ ਜੋੜ ਮੇਲਾ ਕਿਉਂ ਤੇ ਕਦੋਂ ਮਨਾਇਆ ਜਾਂਦਾ? ਬੀੜ ਕਿਹਨੂੰ ਕਹਿੰਦੇ ਆ? ਇਹ ਗੁਰੂ ਘਰ ਦੀ ਜਾਇਦਾਦ ਕਿਵੇਂ ਬਣਿਆ? ਇੱਥੇ baba budha sahib ji ਕਿਹੜੇ ਗੁਰੂ ਸਾਹਿਬਾਨ ਦੇ ਸਮੇਂ ਆਏ ਸੀ ਤੇ ਕਦੋਂ ਤੱਕ ਰਹੇ? ਇੱਥੇ ਬੀੜ ਦੇ ਇਲਾਕੇ ਦੇ ਵਿੱਚ ਹੋਰ ਕਿਹੜੇ-ਕਿਹੜੇ ਗੁਰੂ ਸਾਹਿਬਾਨ ਨੇ, ਸਿੱਖਾਂ ਨੇ ਚਰਨ ਪਾਏ? ਇਹ ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਦੇ ਵਿੱਚ ਆ। ਪੂਰੀ ਵੀਡੀਓ ਧਿਆਨ ਦੇ ਨਾਲ ਸੁਣਿਓ। ਜਦੋਂ ਬਾਦਸ਼ਾਹ ਅਕਬਰ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੋਭਾ ਸੁਣ ਕੇ ਦਰਸ਼ਨ ਕਰਨ ਦੇ ਲਈ ਗੋਇੰਦਵਾਲ ਸਾਹਿਬ ਆਇਆ, ਤਾਂ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਦੇ ਥੱਲੇ ਚੱਲਦੇ ਸਿੱਖੀ ਵਾਤਾਵਰਨ ਨੂੰ ਵੇਖ ਕੇ ਅਛ ਅਛ ਕਰ ਉੱਠਿਆ। ਗੁਰੂ ਹੁਕਮ ਦੇ ਅਨੁਸਾਰ ਬਾਦਸ਼ਾਹ ਨੇ ਪਹਿਲਾਂ ਪੰਗਤ ਦੇ ਵਿੱਚ ਬਹਿ ਕੇ ਪ੍ਰਸ਼ਾਦਾ ਛਕਿਆ, ਫਿਰ ਸੰਗਤ 'ਚ ਜਾ ਕੇ ਤੀਜੇ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕੀਤੇ। ਅਕਬਰ ਇੰਨਾ ਪ੍ਰਭਾਵਿਤ ਹੋਇਆ, ਉਹਨੇ ਕਿਹਾ, ਮੈਂ ਲੰਗਰ ਦੇ ਨਾਮ ਜਗੀਰ ਲਵਾਉਣੀ ਆ। ਸਤਿਗੁਰਾਂ ਨੇ ਕਿਹਾ, ਨਹੀਂ, ਇਹ ਲੰਗਰ ਧੰਨ ਗੁਰੂ ਨਾਨਕ ਸਾਹਿਬ ਦਾ ਆ, ਕਿਸੇ ਬਾਦਸ਼ਾਹ ਦੀ ਮਾਲਕੀਅਤ ਨਹੀਂ। ਇਹ ਸੰਗਤ ਦੇ ਤਿਲ ਫੁੱਲ ਦੇ ਨਾਲ, ਦਸਵੰਧ ਦੇ ਨਾਲ ਚੱਲਦਾ ਤੇ ਇਦਾਂ ਹੀ ਜੁਗਾਂ ਜੁਗਾਂ ਤੱਕ ਚੱਲਦਾ ਰਹੇਗਾ। ਅਸੀਂ ਜਗੀਰ ਨਹੀਂ ਲੈਣੀ। ਜਗੀਰ ਤੋਂ ਨਾ ਸੁਣ ਕੇ ਅਕਬਰ ਹੋਰ ਪ੍ਰਭਾਵਿਤ ਹੋਇਆ ਕਿ ਜਗੀਰਾਂ ਲੈਣ ਦੇ ਲਈ ਤੇ ਲੋਕ ਤਰਲੇ ਕਰਦੇ ਫਿਰਦੇ ਆ ਤੇ ਮੈਂ ਆਪ ਦੇਣ ਡਿਆਂ ਤੇ ਇਹ ਜਗੀਰ ਤੋਂ ਮਨ੍ਹਾ ਕਰਦੇ ਆ। ਫਿਰ ਵਾਰ-ਵਾਰ ਬੇਨਤੀਆਂ ਕਰਨ ਤੇ ਅਕਬਰ ਨੇ ਕਿਹਾ, ਤੁਸੀਂ ਨਹੀਂ ਲੈਣੀ ਤੇ ਕਿਸੇ ਹੋਰ ਦੇ ਨਾਮ ਲਵਾ ਦਿਓ, ਪਰ ਮੇਰੇ ਮਨ ਦੀ ਭਾਵਨਾ ਹੈ, ਤੁਸੀਂ ਕਿਰਪਾ ਕਰੋ। ਵਾਰ-ਵਾਰ ਬੇਨਤੀਆਂ ਨੂੰ ਸੁਣ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਭਵਿੱਖ ਨੂੰ ਵਿਚਾਰਦਿਆਂ ਹੋਇਆਂ ਬੀਬੀ ਭਾਨੀ ਜੀ ਦੇ ਨਾਮ ਪਟਾ ਕਰਵਾ ਲਿਆ। ਗੁਰਬਿਲਾਸ ਦਾ ਕਰਤਾ ਲਿਖਦਾ ਕਿ ਝੰਬਾਲ ਦੇ ਨੇੜੇ ਨੇੜੇ 84 ਪਿੰਡਾਂ ਦੀ ਜਗੀਰ ਸੀ ਜੋ ਬੀਬੀ ਭਾਨੀ ਜੀ ਦੇ ਨਾਮ ਕਰਵਾਈ ਗਈ, ਜਿਸ ਦੇ ਵਿੱਚ ਬੀੜ ਦਾ ਇਲਾਕਾ ਮੱਧ ਦੇ ਵਿੱਚ ਆਉਂਦਾ ਸੀ। ਇਸ ਦਾ ਜ਼ਿਕਰ ਭਾਈ ਕਾਹਨ ਸਿੰਘ ਜੀ ਨਾਭਾ ਹੋਣਾਂ ਨੇ ਮਹਾਨ ਕੋਸ਼ ਦੇ ਵਿੱਚ ਵੀ ਕੀਤਾ ਤੇ ਉਹ ਵੀ ਲਿਖਦੇ ਆ ਕਿ ਪਹਿਲਾਂ ਬੀੜ ਸਾਹਿਬ ਦਾ ਰਕਬਾ ਬਹੁਤ ਵੱਡਾ ਸੀ, ਪਰ ਅੰਗਰੇਜ਼ ਰਾਜ ਦੇ ਨਾਲ ਇਹ ਖਤਮ ਹੋ ਗਿਆ ਤੇ ਹੁਣ ਸਿਰਫ 667 ਕਨਾਲਾਂ ਆ, ਜੋ 83 ਕੁ ਕਿੱਲੇ ਬਣਦੇ ਆ। ਸੋ ਇਹ ਬੀੜ ਦਾ ਵੱਡਾ ਰਕਬਾ ਗੁਰੂ ਘਰ ਦੀ ਜਾਇਦਾਦ ਸੀ। ਬੀੜ ਕਹਿੰਦੇ ਆ ਉਸ ਜਗ੍ਹਾ ਨੂੰ ਜਿੱਥੇ ਵਸੋਂ ਨਹੀਂ ਹੁੰਦੀ, ਸਗੋਂ ਮਾਲ ਡੰਗਰ ਦੇ ਚਰਨ ਦੇ ਵਾਸਤੇ ਖੁੱਲ੍ਹਾ ਮੈਦਾਨ ਛੱਡਿਆ ਹੁੰਦਾ। ਅਕਸਰ ਥਾਵਾਂ ਥਾਵਾਂ ਤੇ ਇਦਾਂ ਦੇ ਰਕਬੇ ਛੱਡੇ ਹੁੰਦੇ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਸਾਰੇ ਮਾਲ ਡੰਗਰ ਚਾਰਦੇ ਹੀ ਸੀ। ਹੁਣ ਦੇ ਵਾਂਗ ਪੱਠੇ ਨਹੀਂ ਸੀ ਲਿਆਉਂਦੇ ਹੁੰਦੇ, ਨਾ ਹੀ ਟੋਕੇ ਹੁੰਦੇ ਸੀ, ਨਾ ਕੋਈ ਤੂੜੀ ਤੰਦ ਹੁੰਦਾ ਸੀ। ਡੰਗਰਾਂ ਦੇ ਲਈ, ਘੋੜਿਆਂ ਦੇ ਲਈ ਖੁੱਲ੍ਹਾ ਥਾਂ ਛੱਡਿਆ ਹੁੰਦਾ ਸੀ ਚਰਨ ਦੇ ਵਾਸਤੇ। ਮਿਸਲ ਕਾਲ ਦੇ ਸਮੇਂ ਰਾਏਕੋਟ ਬੱਸੀਆਂ ਦਾ ਇਲਾਕਾ ਸਾਰਾ ਖਾਲਸੇ ਦੀ ਸਾਂਝੀ ਬੀੜ ਹੁੰਦੀ ਸੀ।
ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੀੜ ਦੀ ਸਾਰੀ ਜ਼ਿੰਮੇਵਾਰੀ ਧੰਨ baba budha sahib ji ਨੂੰ ਸੌਂਪ ਦਿੱਤੀ, ਕਿਉਂਕਿ ਬਾਬਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਗੁਰੂ ਘਰ ਦੇ ਸੇਵਾ ਕਰਦੇ ਆ ਰਹੇ ਸੀ ਤੇ ਪ੍ਰਮੁੱਖ ਸੇਵਾਦਾਰ ਸੀ। ਦੂਜਾ, ਬਾਬਾ ਜੀ ਜੱਟ ਪਰਿਵਾਰ ਦੇ ਵਿੱਚੋਂ ਆ, ਜ਼ਿਮੀਂਦਾਰਾ ਕਰਨਾ, ਮਾਲ ਡੰਗਰ ਸੰਭਾਲਣਾ ਉਹਨਾਂ ਦੇ ਖੂਨ ਦੇ ਵਿੱਚ ਆ। ਜਦੋਂ ਗੁਰੂ ਨਾਨਕ ਸਾਹਿਬ ਨੂੰ ਮਿਲੇ, ਉਦੋਂ ਵੀ ਬਾਬਾ ਜੀ ਹੋਣੀ ਡੰਗਰ ਹੀ ਚਾਰਦੇ ਸੀ। ਸੋ ਬਾਬਾ ਜੀ ਨੂੰ ਬੀੜ ਦੇ ਇਲਾਕੇ ਦੀ ਸੇਵਾ ਸੌਂਪੀ ਗਈ। ਬਾਬਾ ਜੀ ਝੰਬਾਲ ਦੇ ਕੋਲ ਬੀੜ ਦੇ ਇਲਾਕੇ ਦੇ ਵਿੱਚ ਆ ਗਏ, ਜੋ ਅੱਜ ਕੱਲ੍ਹ ਪਿੰਡ ਠੱਠਾ ਦੇ ਵਿੱਚ ਪੈਂਦਾ। ਇੱਥੇ ਬਾਬਾ ਜੀ ਨੇ ਗੁਰੂ ਘਰ ਦੇ ਲਈ ਮਾਲ ਡੰਗਰ ਸੰਭਾਲਣਾ ਤੇ ਵਾਹੀ ਕਰਦੇ, ਨਾਲ ਹੋਰ ਬਹੁਤ ਸਾਰੇ ਉਹਨਾਂ ਦੇ ਸੇਵਾਦਾਰ ਹੁੰਦੇ ਸੀ। ਦੁੱਧ ਚੋ ਕੇ ਲੰਗਰਾਂ ਦੇ ਵਿੱਚ ਭੇਜਣਾ ਤੇ ਹੋਰ ਲੋੜਵੰਦਾਂ ਦੀ ਸੇਵਾ ਕਰਨੀ। ਤੀਜੇ, ਚੌਥੇ, ਪੰਜਵੇਂ ਤੇ ਛੇਵੇਂ ਪਾਤਸ਼ਾਹ ਤੱਕ ਜ਼ਿਆਦਾਤਰ baba budha sahib ji ਬੀੜ ਦੇ ਇਲਾਕੇ ਦੇ ਵਿੱਚ ਰਹਿ ਕੇ ਹੀ ਸੇਵਾ ਕਰਵਾਉਂਦੇ ਰਹੇ। ਜਦੋਂ ਕਿਧਰੇ ਕੋਈ ਖਾਸ ਲੋੜ ਹੋਣੀ, ਕੋਈ ਕੰਮ ਹੋਣਾ, ਉਦੋਂ ਗੁਰੂ ਸਾਹਿਬ ਜੀ ਸੁਨੇਹਾ ਭੇਜ ਕੇ ਬਾਬਾ ਜੀ ਨੂੰ ਬੁਲਵਾ ਲੈਂਦੇ ਸੀ। ਬਾਬਾ ਜੀ ਵੀ ਅਕਸਰ ਸਤਿਗੁਰੂ ਮਹਾਰਾਜ ਜੀ ਨੂੰ ਮਿਲਣ ਦੇ ਵਾਸਤੇ ਪਹਿਲਾਂ ਗੋਇੰਦਵਾਲ ਸਾਹਿਬ ਤੇ ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਆਉਂਦੇ ਜਾਂਦੇ ਰਹੇ। ਇੱਦਾਂ ਸਮਾਂ ਲੰਘਦਾ ਗਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਵੱਡੇ ਪੁੱਤਰ ਬਾਬਾ ਪ੍ਰਿਥੀ ਚੰਦ ਤੇ ਮਹਾਦੇਵ ਨੂੰ ਯੋਗ ਨਾ ਵੇਖ ਕੇ 1581 ਨੂੰ ਸਭ ਤੋਂ ਛੋਟੇ ਪੁੱਤਰ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਰਾਜਯੋਗ ਦਾ ਤਖਤ ਬਖਸ਼ਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਿਆਹ ਮੌ ਪਿੰਡ ਦੇ ਵਾਸੀ ਬਾਬਾ ਕਿਸ਼ਨ ਚੰਦ ਤੇ ਮਾਤਾ ਧਨਵੰਤੀ ਜੀ ਦੀ ਪੁੱਤਰੀ ਬੀਬੀ ਗੰਗਾ ਜੀ ਦੇ ਨਾਲ ਹੋਇਆ ਸੀ। ਇਹ ਵਿਆਹ ਦਾ ਸਾਰਾ ਇਤਿਹਾਸ ਸਾਡੇ ਚੈਨਲ ਤਾਕੀ ਸੋਭਾ ਤੇ ਪਿਆ, ਤੁਸੀਂ ਵੀਡੀਓ ਸੁਣ ਸਕਦੇ ਹੋ, ਲਿੰਕ ਕਮੈਂਟ ਦੇ ਵਿੱਚ ਮਿਲ ਜੂ। ਪੰਜਵੇਂ ਪਾਤਸ਼ਾਹ ਦੇ ਆਨੰਦ ਕਾਰਜ ਨੂੰ ਕਈ ਸਾਲ ਲੰਘ ਗਏ, ਪਰ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ। ਇੱਕ ਵਾਰ ਸੰਗਤ ਦੇ ਵਿੱਚੋਂ ਕਿਸੇ ਸਿੱਖ ਨੇ ਗੁਰੂ ਪਤਨੀ ਮਾਤਾ ਗੰਗਾ ਜੀ ਦੇ ਵਾਸਤੇ ਬੜਾ ਸੋਹਣਾ ਕੱਪੜਾ ਲਿਆਂਦਾ। ਉਹ ਕੱਪੜਾ ਦਾਸੀ ਨੇ ਧੋ ਕੇ ਇੱਕ ਦਿਨ ਕੋਠੇ ਤੇ ਸੁੱਕਣਾ ਪਾਇਆ ਸੀ। ਇੰਨਾ ਕੀਮਤੀ ਤੇ ਸੋਹਣਾ ਕੱਪੜਾ ਵੇਖ ਕੇ ਵੱਡੇ ਭਰਾ ਪ੍ਰਿਥੀ ਚੰਦ ਤੇ ਉਸ ਦੀ ਘਰਵਾਲੀ ਬੀਬੀ ਕਰਮੋ, ਜੋ ਈਰਖਾ ਦੇ ਨਾਲ ਭਰੇ ਹੋਏ ਸੀ, ਉਹਨਾਂ ਨੇ ਮਿਹਣਾ ਮਾਰਿਆ ਕਿ ਜੋ ਮਰਜ਼ੀ ਇਕੱਠਾ ਕਰ ਲੈਣ, ਹੈ ਤੇ ਇਹ ਔਂਤਰੇ ਹੀ ਆ, ਇਹਨਾਂ ਦੇ ਕਿਹੜਾ ਕੋਈ ਔਲਾਦ ਆ, ਅਖੀਰ ਨੂੰ ਇਹ ਸਭ ਕੁਝ ਸਾਡੇ ਕੋਲ ਹੀ ਆਉਣਾ। ਦਾਸੀ ਤੋਂ ਇਹ ਗੱਲ ਦਾ ਪਤਾ ਜਦੋਂ ਮਾਤਾ ਗੰਗਾ ਜੀ ਨੂੰ ਲੱਗਾ ਤੇ ਸੁਣ ਕੇ ਉਹ ਬੜੇ ਉਦਾਸ ਹੋਏ, ਅੱਖਾਂ ਭਰ ਆਈਆਂ। ਜਦੋਂ ਗੁਰਦੇਵ ਪਤੀ ਜੀ ਘਰੇ ਆਏ ਤੇ ਉਹਨਾਂ ਦੇ ਕੋਲ ਬੇਨਤੀ ਕੀਤੀ, ਮਹਾਰਾਜ, ਤੁਸੀਂ ਸਾਰਿਆਂ ਦੀਆਂ ਝੋਲੀਆਂ ਭਰਨ ਵਾਲੇ ਹੋ, ਦਾਸੀ ਤੇ ਵੀ ਕਿਰਪਾ ਕਰੋ, ਪੁੱਤਰ ਦੀ ਦਾਤ ਬਖਸ਼ੋ। ਹੁਣ ਤੇ ਸ਼ਰੀਕ ਵੀ ਮਿਹਣੇ ਮਾਰਨ ਲੱਗ ਪਏ ਆ। ਨਾਲ ਹੀ ਪ੍ਰਿਥੀ ਚੰਦ ਤੇ ਬੀਬੀ ਕਰਮੋ ਦੀ ਉਹ ਸਾਰੀ ਗੱਲ ਦੱਸੀ ਜੋ ਦਾਸੀ ਤੋਂ ਪਤਾ ਲੱਗੀ ਸੀ।
ਸੁਣ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ, ਗੰਗਾ, ਸਭ ਦਾਤਾਂ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਆ, ਤੁਸੀਂ ਉਹਨਾਂ ਦੀ ਖੁਸ਼ੀ ਲਓ। ਮਾਤਾ ਗੰਗਾ ਜੀ ਨੇ ਕਿਹਾ, ਮਹਾਰਾਜ, ਖੁਸ਼ੀ ਕਿਵੇਂ ਮਿਲੂ? ਪਾਤਸ਼ਾਹ ਨੇ ਕਿਹਾ, ਗੁਰੂ ਨਾਨਕ ਸਾਹਿਬ ਸਿੱਖਾਂ ਦੇ ਵਿੱਚ ਹੀ ਵਸਦੇ ਆ। ਤੁਸੀਂ baba budha sahib ji, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਵੀ ਕੀਤੇ ਆ ਤੇ ਸਿੱਖੀ ਵੀ ਕਮਾਈ ਆ, ਉਹਨਾਂ ਦੇ ਕੋਲ ਜਾ ਕੇ ਬੇਨਤੀ ਕਰੋ, ਗੁਰੂ ਨਾਨਕ ਸਾਹਿਬ ਜ਼ਰੂਰ ਤੁਹਾਡੀ ਇੱਛਾ ਪੂਰੀ ਕਰਨਗੇ। ਅਗਲੇ ਦਿਨ ਮਾਤਾ ਜੀ ਨੇ ਤਿਆਰੀ ਕੀਤੀ, ਕਈ ਸਹੇਲੀਆਂ ਤੇ ਦਾਸੀਆਂ ਨੂੰ ਨਾਲ ਲੈ ਕੇ ਰੱਥਾਂ ਤੇ ਚੜ੍ਹ ਕੇ ਚੱਲ ਪਏ। ਜਿਵੇਂ ਪਹਿਲਾਂ ਦੱਸਿਆ ਗਿਆ ਕਿ baba budha sahib ji ਗੁਰੂ ਹੁਕਮ ਦੇ ਨਾਲ ਬੀੜ ਦੇ ਇਲਾਕੇ ਦੇ ਵਿੱਚ ਖੇਤੀਬਾੜੀ ਕਰਵਾਉਂਦੇ ਤੇ ਮਾਲ ਡੰਗਰ ਸਾਂਭਦੇ, ਸੇਵਾ ਕਰਵਾਉਂਦੇ ਸੀ। ਸੋ ਉੱਧਰਲੇ ਪਾਸੇ ਨੂੰ ਮਾਤਾ ਜੀ ਚੱਲ ਪਏ। ਘੋੜਿਆਂ ਦੇ ਪੈਰਾਂ ਨਾਲ, ਰੱਥਾਂ ਦੇ ਪਹੀਆਂ ਦੇ ਨਾਲ ਦੂਰੋਂ ਧੂੜ ਉੱਡਦੀ ਵੇਖ ਕੇ baba budha ji ਨੇ ਸੇਵਾ ਕਰਦੇ ਸਿੱਖਾਂ ਤੋਂ ਪੁੱਛਿਆ, ਇਹ ਅੱਜ ਧੂੜਾਂ ਕਾਹਦੀਆਂ ਉੱਡਦੀਆਂ ਇੱਧਰ? ਨੇੜਿਓਂ ਇੱਕ ਸਿੱਖ ਨੇ ਅੱਗੇ ਜਾ ਕੇ ਵੇਖਿਆ ਤੇ ਆ ਕੇ ਦੱਸਿਆ, ਬਾਬਾ ਜੀ, ਗੁਰੂ ਕੇ ਮਹਿਲ ਆ ਰਹੇ ਆ। ਸੁਣ ਕੇ ਬਾਬਾ ਜੀ ਨੇ ਸੁਭਾਵਿਕ ਬਚਨ ਕਹੇ, ਇਹ ਗੁਰੂ ਕਿਆਂ ਨੂੰ ਕੀ ਭਾਜੜ ਪੈ ਗਈ? ਜਦੋਂ ਮਾਤਾ ਗੰਗਾ ਜੀ ਨੇੜੇ ਪਹੁੰਚੇ, ਉਹਨਾਂ ਨੂੰ ਨਾਲ ਦੇ ਸੇਵਾਦਾਰਾਂ ਤੋਂ ਇਸ ਗੱਲ ਦਾ ਪਤਾ ਲੱਗਾ ਕਿ ਬਾਬਾ ਜੀ ਨੇ ਬਚਨ ਕਹੇ ਆ, ਗੁਰੂ ਕਿਆਂ ਨੂੰ ਕੀ ਭਾਜੜ ਪੈ ਗਈ। ਸੁਣ ਕੇ ਮਾਤਾ ਜੀ ਬੜੇ ਉਦਾਸ ਹੋਏ ਕਿ ਮੈਂ ਤੇ ਖੁਸ਼ੀ ਲੈਣ ਦੇ ਲਈ ਆਈ ਸੀ, ਪਰ ਇਹ ਕੀ ਭਾਣਾ ਵਰਤ ਗਿਆ। ਫਿਰ ਵੀ ਮਾਤਾ ਜੀ ਨੇ ਅੱਗੇ ਹੋ ਕੇ ਹੱਥ ਜੋੜ ਕੇ ਪੁੱਤਰ ਦੀ ਦਾਤ ਲਈ ਬੇਨਤੀ ਕੀਤੀ। ਤਾਂ baba budha ji ਨੇ ਹੱਸ ਕੇ ਕਿਹਾ, ਮਾਤਾ ਜੀ, ਤੁਸੀਂ ਵੀ ਕਿੰਨੇ ਭੋਲੇ ਹੋ। ਸਾਰੇ ਖਜ਼ਾਨਿਆਂ ਦੇ ਮਾਲਕ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਆ। ਮੈਂ ਤੇ ਉਹਨਾਂ ਦਾ ਨੌਕਰ ਹਾਂ। ਆ ਬੀੜ ਦੇ ਵਿੱਚ ਰਹਿ ਕੇ ਘਾਹ ਖੋਦਦਾ, ਡੰਗਰ ਸਾਂਭਦਾ। ਮੈਂ ਕੀ ਦੇ ਸਕਦਾ? ਉਸ ਦਾਤੇ ਤੋਂ ਮੰਗੋ ਜੋ ਸਭ ਨੂੰ ਦੇਵਨਹਾਰ ਆ। ਮਾਤਾ ਜੀ ਨੇ ਦਰਸ਼ਨ ਕੀਤੇ ਤੇ ਬੜੇ ਉਦਾਸ ਜੇ ਖਾਲੀ ਹੱਥ ਵਾਪਸ ਆ ਗਏ। ਸਾਰੀ ਗੱਲ ਆ ਕੇ ਸਤਿਗੁਰਾਂ ਨੂੰ ਦੱਸੀ ਕਿ ਮੈਂ ਤੇ ਤੁਹਾਡੇ ਕਹੇ ਤੇ ਬਾਬਾ ਜੀ ਤੋਂ ਦਾਤ ਲੈਣ ਦੇ ਲਈ ਗਈ ਸੀ, ਪਰ ਉਹਨਾਂ ਨੇ ਅੱਗੋਂ ਭਾਜੜ ਪੈ ਗਈ ਬਚਨ ਕਰ ਦਿੱਤਾ। ਸੁਣ ਕੇ ਗੁਰੂ ਅਰਜਨ ਦੇਵ ਜੀ ਨੇ ਕਿਹਾ, ਇਦਾਂ ਹੀ ਹੋਣਾ ਸੀ, ਕਿਉਂਕਿ ਤੁਹਾਡੇ ਜਾਣ ਦਾ ਢੰਗ ਤਰੀਕਾ ਸਹੀ ਨਹੀਂ। ਜਦੋਂ ਵੱਡਿਆਂ ਦੇ ਕੋਲ ਜਾਈਏ ਦਾਤਾਂ ਲੈਣ ਦੇ ਲਈ ਤਾਂ ਇਦਾਂ ਪਾਲਕੀਆਂ ਰੱਥਾਂ ਤੇ ਚੜ੍ਹ ਕੇ ਨਹੀਂ, ਸਗੋਂ ਤੁਰ ਕੇ ਨਿਮਰ ਭਾਵ ਦੇ ਨਾਲ ਨੀਵੇਂ ਹੋ ਕੇ ਜਾਈਦਾ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਨਿਮਰਤਾ ਨੂੰ ਸਾਰੇ ਗੁਣਾਂ ਦਾ ਤੱਤ ਸਾਰ ਕਿਹਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਫਿਰ ਆਪ ਸਤਿਗੁਰਾਂ ਨੇ ਸਾਰਾ ਤਰੀਕਾ ਦੱਸਿਆ ਕਿ ਕੱਲ੍ਹ ਅੰਮ੍ਰਿਤ ਵੇਲੇ ਉੱਠਿਓ, ਕੇਸੀ ਇਸ਼ਨਾਨ ਕਰਕੇ ਆਪ ਦਹੀਂ ਰਿੜਕ ਕੇ ਲੱਸੀ ਤਿਆਰ ਕਰੋ, ਹੱਥੀਂ ਮਿੱਸੇ ਪ੍ਰਸ਼ਾਦੇ ਤਿਆਰ ਕਰੋ, ਨਾਲ ਗੰਢੇ ਰੱਖੋ, ਆਪ ਸਿਰ ਤੇ ਚੁੱਕ ਕੇ ਪੈਰੀਂ ਤੁਰ ਕੇ ਚੱਲ ਕੇ ਜਾਓ, ਪਿਆਰ ਦੇ ਨਾਲ ਬਾਬਾ ਜੀ ਨੂੰ ਪ੍ਰਸ਼ਾਦਾ ਛਕਾਓ, ਤੁਹਾਡੀ ਭਾਵਨਾ ਜ਼ਰੂਰ ਪੂਰੀ ਹੋਵੇਗੀ।
ਮਾਤਾ ਜੀ ਨੇ ਗੁਰੂ ਹੁਕਮ ਦੇ ਅਨੁਸਾਰ ਸਾਰੀ ਤਿਆਰੀ ਕੀਤੀ। ਰਾਤ ਨੂੰ ਹੀ ਦਹੀਂ ਨੂੰ ਜਾਗ ਲਾਈ ਤੇ ਜਮਾਇਆ। ਸਵੇਰੇ ਉੱਠ ਕੇ ਆਪ ਕੇਸੀ ਇਸ਼ਨਾਨ ਕੀਤਾ, ਦਹੀਂ ਰਿੜਕਿਆ ਹੱਥੀਂ, ਫਿਰ ਹੱਥੀਂ ਆਟਾ ਗੁੰਨ੍ਹ ਕੇ ਮਿੱਸੇ ਪ੍ਰਸ਼ਾਦੇ ਲਾਏ। ਸਭ ਕੁਝ ਤਿਆਰ ਕਰਕੇ ਆਪ ਸਿਰ ਤੇ ਪ੍ਰਸ਼ਾਦਿਆਂ ਦਾ ਛਾਬਾ ਚੁੱਕ ਕੇ, ਲੱਸੀ ਦਾ ਡੋਲੂ ਭਰ ਕੇ ਤੇ ਬੀੜ ਵੱਲ ਨੂੰ ਚੱਲ ਪਏ। ਨਾਲ ਇੱਕ ਦਾਸੀ ਲੈ ਲਈ। ਬੀੜ ਸਾਹਿਬ ਦਰਬਾਰ ਸਾਹਿਬ ਤੋਂ ਵਾਹਵਾ ਦੂਰ ਪੈ ਜਾਂਦਾ, ਸੋ ਪਹੁੰਚਦਿਆਂ ਹੋਇਆਂ ਨੂੰ ਵਾਹਵਾ ਦਿਨ ਚੜ੍ਹ ਗਿਆ ਸੀ। ਤੁਰਦਿਆਂ ਤੁਰਦਿਆਂ ਬੀੜ ਨੇੜੇ ਆਈ। baba budha sahib ji ਨੇ ਮਾਤਾ ਜੀ ਨੂੰ ਦੂਰੋਂ ਆਉਂਦਿਆਂ ਦੇਖਿਆ ਤੇ ਅੱਗੇ ਹੋ ਕੇ ਪ੍ਰਸ਼ਾਦਿਆਂ ਵਾਲਾ ਛਾਬਾ ਮਾਤਾ ਜੀ ਦੇ ਸਿਰ ਤੋਂ ਲੁਹਾਇਆ ਤੇ ਨਾਲ ਬਚਨ ਕਹੇ, ਜਦੋਂ ਪੁੱਤ ਨੂੰ ਭੁੱਖ ਲੱਗਦੀ ਆ ਤਾਂ ਮਾਂ ਦੇ ਦਿਲ ਨੂੰ ਹੀ ਪਤਾ ਲੱਗਦਾ। ਮਾਂ ਜੀ, ਬੜਾ ਚਿਰ ਲਾ ਦਿੱਤਾ, ਮੈਂ ਬੜੇ ਸਮੇਂ ਦਾ ਉਡੀਕਦਾ ਸੀ, ਬਹੁਤ ਭੁੱਖ ਲੱਗੀ ਆ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਤੇ ਇਹ ਵੀ ਲਿਖਦੇ ਆ ਕਿ ਬਾਬਾ ਜੀ ਨੇ ਰਾਤੀਂ ਵੀ ਪ੍ਰਸ਼ਾਦਾ ਨਹੀਂ ਸੀ ਛਕਿਆ, ਸੋ ਹੁਣ ਵੀ ਦਿਨ ਵਾਹਵਾ ਚੜ੍ਹ ਗਿਆ ਸੀ, ਇਸ ਵਾਸਤੇ ਭੁੱਖ ਬਹੁਤੀ ਲੱਗੀ ਹੋਈ ਸੀ। ਮਾਤਾ ਗੰਗਾ ਜੀ ਨੇ ਦਹੀਂ ਪਾ ਕੇ ਦਿੱਤਾ, ਮਿੱਸੇ ਪ੍ਰਸ਼ਾਦੇ ਤੇ ਨਾਲ ਗੰਢਾ ਫੜਾਇਆ। ਬਾਬਾ ਜੀ ਨੇ ਪ੍ਰਸ਼ਾਦਾ ਛਕਿਆ, ਬੜੇ ਖੁਸ਼। ਪ੍ਰਸ਼ਾਦਾ ਛਕਦਿਆਂ baba budha sahib ji ਨੇ ਜਦੋਂ ਜ਼ੋਰ ਦੇ ਨਾਲ ਗੰਢੇ ਤੇ ਮੁੱਕੀ ਮਾਰੀ ਤੇ ਵਿੱਚੋਂ ਗੰਢੀ ਨਿਕਲ ਕੇ ਉਹ ਜਾ ਪਈ। ਵੇਖ ਕੇ ਹੱਸਦਿਆਂ ਹੋਇਆਂ ਬਾਬਾ ਜੀ ਨੇ ਬਚਨ ਕਹੇ, ਮਾਂ ਜੀ, ਤੁਹਾਡੇ ਘਰ ਇਸ ਤਰ੍ਹਾਂ ਦਾ ਸੂਰਬੀਰ ਯੋਧਾ ਪੈਦਾ ਹੋਊ ਜੋ ਆ ਗੰਢੇ ਦੇ ਵਾਂਗੂ ਵੈਰੀਆਂ ਦੇ, ਜ਼ਾਲਮਾਂ ਦੇ ਸਿਰ ਭੰਨੂ। ਤੁਹਾਡੇ ਪੁੱਤ ਦੇ ਬਲ ਤੇ ਗੁਣਾਂ ਨੂੰ ਕੋਈ ਮਿਣ ਗਿਣ ਨਾ ਸਕੂ। ਗੁਰਬਿਲਾਸ ਦਾ ਕਰਤਾ ਬਾਬਾ ਭਗਤ ਸਿੰਘ ਜੀ ਲਿਖਦੇ ਆ, ਬਾਬਾ ਜੀ ਨੇ ਬਚਨ ਕਹੇ, ਤੁਮਰੇ ਗ੍ਰਿਹ ਪ੍ਰਗਟੇਗਾ ਜੋਧਾ, ਜਾ ਕਾ ਬਲ ਗੁਣ ਕਿਨਹੂ ਨਾ ਸੋਧਾ। ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਆ, ਉਸ ਸਮੇਂ ਕਾਲੀ ਘਟਾ ਚੜ੍ਹੀ ਤੇ ਬੜੇ ਜ਼ੋਰ ਦੇ ਨਾਲ ਬਿਜਲੀ ਕੜਕੀ। ਮੰਨ ਲਓ ਸਮੂਹ ਕਾਇਨਾਤ ਇਕੱਠੀ ਹੋ ਕੇ baba budha sahib ji ਨੂੰ ਇਸ਼ਾਰਾ ਕਰਨ ਡਈ ਹੋਵੇ ਕਿ ਬਾਬਾ ਜੀ, ਮਾਤਾ ਜੀ ਤੇ ਮਿਹਰ ਕਰੋ। ਬਾਬਾ ਜੀ ਨੇ ਕਿਹਾ, ਮਾਤਾ, ਤੁਹਾਡੇ ਘਰ ਜਿਹੜਾ ਪੁੱਤਰ ਜਨਮੇਗਾ ਉਹ ਗੱਦੀ ਤੇ ਨਹੀਂ ਤਖਤ ਤੇ ਬੈਠੂਗਾ, ਉਹ ਖੜਗਧਾਰੀ ਹੋਊ, ਉਹ ਮੀਰੀ ਤੇ ਪੀਰੀ ਦਾ ਮਾਲਕ ਹੋਊ। ਛੇਵੇਂ ਪਾਤਸ਼ਾਹ ਜੀ ਦਾ ਨਾਮ ਵੀ ਧੰਨ baba budha sahib ji ਨੇ ਉਸੇ ਸਮੇਂ ਹੀ ਰੱਖ ਦਿੱਤਾ ਸੀ ਤੇ ਕਿਹਾ, ਨਾਮ ਹੋਵੇਗਾ ਹਰਗੋਬਿੰਦ। ਹਰਗੋਬਿੰਦ ਸੁਭ ਨਾਮ ਕਹਾਵੈ, ਬਹੁ ਮਲੇਛ ਕੋ ਮਾਰ ਗਿਰਾਵੈ, ਮੀਰੀ ਪੀਰੀ ਧਾਰ ਕਿਰਪਾਲ, ਬੈਠੇਗਾ ਸੁਭ ਤਖਤ ਅਕਾਲ। ਇਸ ਤਰ੍ਹਾਂ ਬਾਬਾ ਜੀ ਨਾਲੇ ਪ੍ਰਸ਼ਾਦਾ ਛਕੀ ਜਾਂਦੇ ਆ ਤੇ ਨਾਲ ਨਾਲ ਅਸੀਸਾਂ ਦੀ ਝੜੀ ਲਾ ਦਿੱਤੀ। ਜਦੋਂ ਰੱਜ ਕੇ ਪ੍ਰਸ਼ਾਦਾ ਛਕਿਆ, ਲੱਸੀ ਪੀਤੀ ਤੇ ਕਿਹਾ, ਮਾਤਾ ਜੀ, ਤੁਸੀਂ ਕਿੰਨੀ ਖੇਚਲ ਕੀਤੀ, ਰੱਥਾਂ ਪਾਲਕੀਆਂ ਤੇ ਚੜ੍ਹਨ ਵਾਲੇ ਕਿੰਨਾ ਰਾਹ ਪੈਰੀਂ ਤੁਰ ਕੇ ਰੋਟੀ ਲੈ ਕੇ ਆਏ ਹੋ। ਗੁਰੂ ਨਾਨਕ ਸਾਹਿਬ ਜੀ ਤੁਹਾਡੀ ਸੇਵਾ ਥਾਏਂ ਪਾਵੇ। ਜਿਵੇਂ ਤੁਸੀਂ ਮੈਨੂੰ ਭੁੱਖੇ ਨੂੰ ਰਜਾਇਆ ਹੈ, ਤਿਵੇਂ ਤੁਹਾਡੇ ਪੁੱਤ ਦੀ ਭੁੱਖ ਮਿਟੇ। ਸਤਿਗੁਰੂ ਤੁਹਾਨੂੰ ਪੁੱਤਰ ਦੀ ਦਾਤ ਦੇ ਨਾਲ ਨਿਵਾਜੇ। ਇੱਦਾਂ ਕਿੰਨੀਆਂ ਸਾਰੀਆਂ ਅਸੀਸਾਂ ਦਿੱਤੀਆਂ। ਇਹਨਾਂ ਅਸੀਸਾਂ ਨੂੰ ਸੁਣ ਸੁਣ ਕੇ ਮਾਤਾ ਗੰਗਾ ਜੀ ਆਨੰਦ ਦੇ ਨਾਲ ਭਰ ਗਏ।
ਹੱਥ ਜੋੜ ਕੇ ਕਿਹਾ, ਬਾਬਾ ਜੀ, ਤੁਸੀਂ ਧੰਨ ਹੋ, ਧੰਨ ਹੋ, ਤੁਸੀਂ ਗੁਰੂ ਸਾਹਿਬ ਜੀ ਦੇ ਪੂਰਨ ਸਿੱਖ ਹੋ, ਸੇਵਾ ਕਰਨ ਵਾਲਿਆਂ ਨੂੰ ਮਨ ਇੱਛਤ ਫਲ ਦੇਣ ਵਾਲੇ ਹੋ। ਐ ਬਾਬਾ ਜੀ ਤੋਂ ਅਸੀਸਾਂ ਲੈ ਕੇ ਚਰਨਾਂ ਤੇ ਨਮਸਕਾਰ ਕਰਕੇ ਮਾਤਾ ਗੰਗਾ ਜੀ ਵਾਪਸ ਅੰਮ੍ਰਿਤਸਰ ਸਾਹਿਬ ਘਰ ਆਏ। ਜਦੋਂ ਗੁਰੂ ਅਰਜਨ ਦੇਵ ਜੀ ਘਰ ਆਏ ਤਾਂ ਉਹਨਾਂ ਨੂੰ ਦੱਸਿਆ ਕਿ ਅੱਜ ਬਾਬਾ ਜੀ ਨੇ ਬੜੀਆਂ ਮਿਹਰਾਂ ਕੀਤੀਆਂ। ਮਾਤਾ ਜੀ ਨੇ ਸਤਿਗੁਰਾਂ ਦਾ ਵੀ ਸ਼ੁਕਰਾਨਾ ਕਰਦਿਆਂ ਚਰਨੀਂ ਸਿਰ ਨਿਵਾਇਆ ਕਿ ਤੁਸੀਂ ਭੁੱਲੀ ਹੋਈ ਨੂੰ ਮੈਨੂੰ ਰਾਹੇ ਪਾਇਆ। ਜਿਸ ਦਿਨ ਮਾਤਾ ਗੰਗਾ ਜੀ ਨੂੰ ਬਾਬਾ ਜੀ ਨੇ ਪੁੱਤਰ ਦੀ ਅਸੀਸ ਦਿੱਤੀ, ਵਰ ਦਿੱਤਾ ਸੀ, ਉਹ 21 ਅੱਸੂ ਦਾ ਦਿਨ ਸੀ। ਸੰਮਤ 1651, ਮਤਲਬ ਈਸਵੀ ਸੰਨ 1594 ਸੀ। ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਆ, 1651 ਸੰਮਤ, ਮਾਸ ਅਸੌਜ 21 ਜਾਣ, ਬੁੱਢੇ ਬਾਕ ਬਕਾਨਿਓ ਤਿਸ ਦਿਨ, ਸੁਣਤ ਸਰੋਣ ਭਾ ਆਨੰਦ ਮਹਾਨ। ਗੁਰ ਬਿਲਾਸ ਪਾਤਸ਼ਾਹੀ ਛੇਵੀਂ ਦੇ ਵਿੱਚ ਵੀ ਇਦਾਂ ਜ਼ਿਕਰ ਆਉਂਦਾ, ਅੱਸੂ ਦਿਨ ਇਕਸਵੀਂ ਬੁੱਢੇ ਬਚਨ ਬਖਾਨ। ਸੋ baba budha sahib ji ਨੇ 21 ਅੱਸੂ 1594 ਨੂੰ ਮਾਤਾ ਗੰਗਾ ਜੀ ਨੂੰ ਪੁੱਤਰ ਦਾ ਵਰ ਦਿੱਤਾ। ਇਸੇ ਦਿਨ ਦੀ ਯਾਦ ਦੇ ਵਿੱਚ ਅੱਜ ਵੀ ਹਰ ਸਾਲ ਬੀੜ baba budha sahib ji ਵਿਖੇ 2 ਦਿਨ 21 ਤੇ 22 ਅੱਸੂ ਨੂੰ ਸਾਲਾਨਾ ਜੋੜ ਮੇਲਾ ਹੁੰਦਾ। ਦੂਰ ਦੂਰ ਤੋਂ ਸੰਗਤ ਆਉਂਦੀ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਦਾ ਇਕੱਠ ਹੁੰਦਾ, ਕਿਤੇ ਤਿਲ ਸੁੱਟਣ ਨੂੰ ਥਾਂ ਨਹੀਂ ਲੱਭਦੀ। ਇਸ ਦਿਨ ਬੀੜ ਸਾਹਿਬ ਵਿਸ਼ੇਸ਼ ਦੀਵਾਨ ਸਜਦੇ ਆ, ਕਥਾ ਕੀਰਤਨ ਹੁੰਦਾ, ਵੱਖ-ਵੱਖ ਤਰ੍ਹਾਂ ਦੇ ਲੰਗਰ ਚੱਲਦੇ ਆ। ਸੈਂਕੜੇ ਮਾਵਾਂ ਪੁੱਤ ਦੀ ਦਾਤ ਦੇ ਲਈ ਅਰਦਾਸਾਂ ਬੇਨਤੀਆਂ ਕਰਦੀਆਂ, ਮਾਤਾ ਗੰਗਾ ਜੀ ਦੇ ਪਾਏ ਪੂਰਨਿਆਂ ਤੇ ਚੱਲਦੀਆਂ, ਮਿੱਸੇ ਪ੍ਰਸ਼ਾਦੇ ਗੰਢੇ ਆਦਿ ਲੈ ਕੇ ਆਉਂਦੀਆਂ baba budha sahib ji ਦੀ ਅਸੀਸ ਲੈਣ ਦੇ ਵਾਸਤੇ। ਗੁਰ ਬਿਲਾਸ ਦਾ ਕਰਤਾ ਤੇ ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਆ ਕਿ ਇਸ ਦਿਨ ਜੋ ਵੀ ਮਾਈ ਭਾਈ ਬਾਬਾ ਜੀ ਦੇ ਅਸਥਾਨ ਤੇ ਆਵੇ, ਸੇਵਾ ਕਰੇ, ਅਰਦਾਸ ਕਰੇ, ਉਸ ਦੀਆਂ ਝੋਲੀਆਂ ਜ਼ਰੂਰ ਭਰਦੀਆਂ। ਬਾਬਾ ਜੀ ਦੇ ਦਰੋਂ ਜੋ ਵੀ ਵਰ ਮੰਗੇ, ਉਹ ਖਾਲੀ ਨਹੀਂ ਜਾਂਦਾ। ਅੱਸੂ ਦਿਨ ਇੱਕਵੀਂ ਆਵੈ, ਜੋ ਇੱਛੈ ਸੋਈ ਵਰ ਪਾਵੈ। baba budha sahib ji ਦੇ ਬਚਨਾਂ ਦੇ ਸਦਕਾ ਸਮੇਂ ਦੇ ਨਾਲ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਮਾਤਾ ਗੰਗਾ ਜੀ ਦੀ ਪਾਵਨ ਕੁੱਖੋਂ 1595 ਹਾੜ ਦੇ ਮਹੀਨੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਆਗਮਨ ਹੁੰਦਾ। ਪਹਿਲੇ ਗੇੜੇ ਦੇ ਵਿੱਚ ਮਾਤਾ ਗੰਗਾ ਜੀ ਨੂੰ ਜੋ ਬਚਨ ਕਹੇ ਸੀ, ਕੀ ਭੀੜ ਪੈ ਗਈ, ਉਹ ਬਚਨ ਵੀ ਇਤਿਹਾਸ ਦੇ ਵਿੱਚ ਸਮੇਂ ਦੇ ਨਾਲ ਪੂਰੇ ਹੋਏ। ਬੀੜ ਸਾਹਿਬ ਬਾਬਾ ਜੀ ਦੀ ਯਾਦ ਦੇ ਵਿੱਚ ਸੋਹਣਾ ਗੁਰ ਅਸਥਾਨ ਬਣਿਆ ਹੋਇਆ, ਜਿਸ ਦੀ ਕਾਰ ਸੇਵਾ ਵਾਲੇ ਬਾਬਿਆਂ ਨੇ, ਖਾਸ ਕਰਕੇ ਬਾਬਾ ਖੜਗ ਸਿੰਘ ਜੀ ਹੋਣਾਂ ਨੇ ਬੜੀ ਸੇਵਾ ਕਰਵਾਈ। ਪਾਵਨ ਸਰੋਵਰ ਬਣਿਆ ਹੋਇਆ, ਸੰਗਤ ਸ਼ਰਧਾ ਦੇ ਨਾਲ ਉੱਥੇ ਇਸ਼ਨਾਨ ਕਰਦੀ ਆ।
ਧੰਨ ਗੁਰੂ ਅਰਜਨ ਦੇਵ ਜੀ ਤੇ ਬਾਅਦ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਈ ਵਾਰ baba budha sahib ji ਨੂੰ ਮਿਲਣ ਦੇ ਲਈ ਬੀੜ ਸਾਹਿਬ ਆਉਂਦੇ ਰਹੇ। ਸੋ ਬੀੜ ਸਾਹਿਬ ਨੂੰ ਧੰਨ ਗੁਰੂ ਅਰਜਨ ਦੇਵ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੀ ਛੋਹ ਵੀ ਪ੍ਰਾਪਤ ਹੈ। ਇਸ ਤੋਂ ਇਲਾਵਾ ਭਾਈ ਗੁਰਦਾਸ ਜੀ, ਭਾਈ ਜੇਠਾ ਜੀ, ਬਾਬਾ ਬਿਧੀ ਚੰਦ ਜੀ ਵਰਗੇ ਮਹਾਨ ਗੁਰਸਿੱਖ ਵੀ ਅਕਸਰ ਬਾਬਾ ਜੀ ਨੂੰ ਮਿਲਣ ਦੇ ਲਈ ਆਉਂਦੇ ਜਾਂਦੇ ਸੀ। ਇੱਕ ਗੱਲ ਇੱਥੇ ਹੋਰ ਕਰਨੀ ਜ਼ਰੂਰੀ ਸਮਝਦੇ ਹਾਂ। ਗੁਰੂ ਪਿਆਰ ਵਾਲੇ, ਸ਼ਰਧਾ ਵਾਲੇ ਤੇ ਇਦਾਂ ਦਾ ਕੋਈ ਤਰਕ ਨਹੀਂ ਕਰਦੇ, ਪਰ ਕਈ ਤਰਕ ਬੁੱਧੀ ਵਾਲੇ ਪ੍ਰਚਾਰਕ ਇੱਕ ਬੇਕਾਰ ਜਿਹਾ ਤਰਕ ਦਿੰਦੇ ਆ, ਸੁਣ ਕੇ ਦੁੱਖ ਵੀ ਹੁੰਦਾ। ਉਹ ਕਹਿਣਗੇ ਕਿ ਬਾਣੀ ਦੇ ਵਿੱਚ ਤੇ ਲਿਖਿਆ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਫਿਰ ਪੰਜਵੇਂ ਪਾਤਸ਼ਾਹ ਮਾਤਾ ਗੰਗਾ ਜੀ ਨੂੰ baba budha ji ਦੇ ਕੋਲ ਕਿਉਂ ਭੇਜਣਗੇ? ਸੁਣ ਕੇ ਹੈਰਾਨਗੀ ਹੁੰਦੀ ਆ, ਕਿੱਧਰ ਦੀ ਗੱਲ ਕਿੱਧਰ ਜੋੜਨ ਡਏ ਆ। ਇਹ ਪੰਕਤੀ baba budha sahib ji ਵਰਗੇ ਸਤਪੁਰਸ਼ਾਂ ਦੇ ਲਈ ਨਹੀਂ, ਆਮ ਮਨੁੱਖਾਂ ਦੇ ਵਾਸਤੇ ਆ। ਬਾਬਾ ਜੀ ਵਰਗੇ ਬ੍ਰਹਮ ਗਿਆਨੀ ਤੇ ਗੁਰੂ ਦਾ ਰੂਪ ਆ, ਉਹਨਾਂ ਦੇ ਵਾਸਤੇ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਨ ਆ, ਗੁਰੂ ਸਿੱਖ ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। baba budha sahib ji ਤੇ ਉਹ ਆ ਜਿਨ੍ਹਾਂ ਦੀ ਕੀਤੀ ਹੋਈ ਅਰਦਾਸ ਕਦੇ ਵਿਅਰਥ ਜਾਂਦੀ ਨਹੀਂ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਬਾਬਾ ਜੀ ਤੇ ਉਹਨਾਂ ਚੋਂ ਆ ਜਿਨ੍ਹਾਂ ਦਾ ਕਿਹਾ ਹੋਇਆ ਦਰਗਾਹ ਦੇ ਵਿੱਚ ਵੀ ਚੱਲਦਾ, ਜਿਨ੍ਹਾਂ ਦਾ ਕਿਹਾ ਹੋਇਆ ਰੱਬ ਵੀ ਮੋੜਦਾ ਨਹੀਂ। ਗੁਰੂ ਬਚਨਿਆ ਜਾ ਕਾ ਕਹਿਆ ਦਰਗਾਹ ਚੱਲੈ। ਸੋ baba budha sahib ji ਵਰਗੇ ਮਹਾਂਪੁਰਖਾਂ ਦੇ ਬਚਨ ਅਟੱਲ ਆ। ਧਰਤੀ, ਪਹਾੜ, ਪਾਣੀ, ਹਵਾ ਸਭ ਕੁਝ ਮਿਟ ਸਕਦਾ, ਪਰ ਸਾਧੂ ਦੇ ਬੋਲ ਅਟੱਲ ਆ, ਉਹ ਟਲਦੇ ਨਹੀਂ। ਗਿਰ ਬਸੁਧਾ ਜਲ ਪਵਨ ਜਾਏਗੋ, ਇੱਕ ਸਾਧ ਬਚਨ ਅਟਲਾਦਾ। ਐਸੇ ਮਹਾਨ ਗੁਰਸਿੱਖ ਪੂਰਨ ਬ੍ਰਹਮ ਗਿਆਨੀ ਧੰਨ ਧੰਨ baba budha sahib ji ਦੇ ਪਾਵਨ ਚਰਨਾਂ ਤੇ ਵਾਰ-ਵਾਰ ਨਮਸਕਾਰ। ਸੋ ਇਹ ਸੀ 21-22 ਅੱਸੂ ਨੂੰ ਮਨਾਇਆ ਜਾਂਦਾ ਸਾਲਾਨਾ ਜੋੜ ਮੇਲਾ ਬੀੜ baba budha sahib ji ਦਾ ਪੂਰਾ ਇਤਿਹਾਸ। ਤੁਹਾਨੂੰ ਸਾਡੀ ਇਹ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।